ਮੇਰਾ ਨਾਮ ਇਸ਼ਾਨ ਤਾਇਲ ਹੈ ਅਤੇ ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਨੂੰ ਇਹ ਰਿਕਾਰਡ ਬਣਾ ਕੇ ਬਹੁਤ ਖੁਸ਼ੀ ਹੋਈ। ਇਹ ਰਿਕਾਰਡ ਹੈ ਨਾਈਨਟੀ ਏਟ ਦਾ ਟੇਬਲ ਹੰਡਰਡ ਰੋ ਤੱਕ ਬਲਾਈਂਡ ਫੋਲਡਡ ਰਿਸਾਈਟ ਕਰਨਾ। ਇਸ ਦੇ ਵਿੱਚ ਮੈਂ ਨਾਈਨਟੀ ਏਟ ਦਾ table up to hundred row blindfolded ਅੱਖਾਂ 'ਤੇ ਪੱਟੀ ਬੰਨ੍ਹ ਕੇ ਰਿਸਾਈਟ ਕੀਤਾ ਹੈ। ਜਦੋਂ ਮੈਂ ਰਿਕਾਰਡ ਬਣਾਇਆ ਸੀ ਤਾਂ ਮੈਨੂੰ ਬਿਲਕੁਲ ਵੀ ਨਹੀਂ ਲੱਗਾ ਸੀ ਵੀ ਮੈਂ ਰਿਕਾਰਡ ਕਰ ਬਣਾ ਪਾਵਾਂਗਾ, ਪਰ ਮੇਰੇ ਟੀਚਰ ਮਿਸਟਰ ਰਣਜੀ ਸਰ ਰਣਜੀਵ ਰਣਜੀਵ ਸਰ ਐ ਅਤੇ ਪੂਨਮ ਮੈਡਮ ਨੇ ਮੈਨੂੰ ਹੌਸਲਾ ਦਿੱਤਾ ਅਤੇ ਉਹਨਾਂ ਕਾਰਨ ਹੀ ਮੈਂ ਇਹ ਰਿਕਾਰਡ ਬਣਾ ਪਾਇਆ ਹਾਂ।
ਇਸ ਰਿਕਾਰਡ ਨੂੰ ਬਣਾਉਣ ਵਿੱਚ ਤੁਹਾਨੂੰ ਕਿੰਨੇ ਸਮੇਂ ਦਾ ਵਕਤ ਲੱਗਿਆ ਤੇ ਕਿੰਨੀ ਕੁ ਮਿਹਨਤ ਕਰਨੀ ਪਈ?
ਇਸ ਰਿਕਾਰਡ ਨੂੰ ਬਣਾਉਣ ਵਿੱਚ ਮ ਮੈਨੂੰ ਇੱਕ ਮਹੀਨੇ ਦਾ ਸਮੇਂ ਲੱਗਿਆ। ਇੱਕ ਇੱਕ ਦਿਨ ਦੀ ਪ੍ਰੈਕਟਿਸ ਦੇ ਵਿੱਚ ਮੈਂ ਦਸ ਤੋਂ ਪੰਦਰਾਂ ਵਾਰੀ ਇਹ ਪ੍ਰੈਕਟਿਸ ਕਰਦਾ ਸੀ।
ਹੁਣ ਤੁਹਾਡਾ ਅਗਲਾ ਗੋਲ ਕਹਿ ਦਈਏ ਜਾਂ ਫਿਰ ਅਗਲਾ ਸੁਪਨਾ ਕੀ ਹੈ?
ਮੇਰਾ ਅਗਲਾ ਸੁਪਨਾ ਹੁਣ ਅਗਲਾ ਰਿਕਾਰਡ ਬਣਾਉਣ 'ਤੇ ਹੈ, ਜਿਹਦੀ ਮੈਂ ਪ੍ਰੈਕਟਿਸ ਵੀ ਸ਼ੁਰੂ ਕਰ ਦਿੱਤੀ ਹੈ।
ਜੋ ਹੋਰ ਬੱਚੇ ਨੇ ਤੁਹਾਡੇ ਵਰਗੇ ਰਿਕਾਰਡ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਤੀ ਮਾਣ ਦੀ ਗੱਲ ਹੈ, ਸਾਡਾ ਸਟੂਡੈਂਟ ਜੋ ਸ਼ਾਰਪ ਬ੍ਰੇਨ ਦਾ ਹੈਗਾ ਇਸ਼ਾਨ ਤਾਇਲ, ਇਸ ਨੇ ਇੱਕ ਨਿਆ ਇੰਡੀਆ ਬੁੱਕ ਆਫ ਰਿਕਾਰਡ ਬਣਾਇਆ ਹੈਗਾ। ਇਸ ਤੋਂ ਪਹਿਲਾਂ ਵੀ ਰਾਮਪੁਰਾ ਫੂਲ ਇਲਾਕੇ ਦੇ ਦਰਜਨਾਂ ਬੱਚਿਆਂ ਨੇ ਇਸ ਤਰ੍ਹਾਂ ਦੇ ਪ੍ਰਾਪਤੀਆਂ ਕੀਤੀਆਂ ਹਨ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਇਸ਼ਾਨ ਤਾਇਲ ਦੀ ਇਸ ਪ੍ਰਾਪਤੀ ਤੇ ਬਠਿੰਡਾ ਦੇ ਏਡੀਸੀ ਮੈਡਮ ਪੂਨਮ ਸਿੰਘ ਵੱਲੋਂ ਇਸ ਨੂੰ ਆਪਣੇ ਦਫ਼ਤਰ ਵਿੱਚ ਉਚੇਚੇ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਹੈ। ਪਰ ਜਦੋਂ ਇਸ ਤਰ੍ਹਾਂ ਦੇ ਕੋਈ ਬੱਚੇ ਪ੍ਰਾਪਤੀਆਂ ਕਰਦੇ ਹਨ, ਸਿਰਫ ਮਾਤਾ ਪਿਤਾ ਦਾ ਨਾਮ ਰੋਸ਼ਨ ਨਹੀਂ ਹੁੰਦਾ, ਪੂਰੇ ਸ਼ਹਿਰ ਦਾ, ਪੂਰੇ ਜ਼ਿਲ੍ਹੇ ਦਾ ਇੱਕ ਨਾਮ ਅਲੱਗ ਮੁਕਾਮ ਤੇ ਜਾਂਦਾ ਹੈ, ਜਿਸ ਦੇ ਲਈ ਇਸ ਬੱਚੇ ਦੇ ਨਾਲ ਨਾਲ ਇਸ ਦੇ ਮਾਤਾ ਪਿਤਾ ਵੀ ਵਧਾਈ ਦੇ ਪਾਤਰ ਹਨ।
ਅੱਜ ਬਠਿੰਡੇ ਜ਼ਿਲ੍ਹੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਮੇਰੇ ਬੇਟੇ ਨੇ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਇੱਕ ਨਵਾਂ ਰਿਕਾਰਡ ਬਣਾਇਆ ਹੈ। ਇਸ ਇਸ ਨੇ ਨਾਈਨਟੀ ਏਟ ਦਾ table up to hundred blindfold ਇੱਕ ਮਿੰਟ ਸੋਲਾਂ ਸੈਕਿੰਡ ਦੇ ਵਿੱਚ ਬੋਲਿਆ ਗਿਆ ਅਤੇ ਇਸ ਨੂੰ ਏ ਡੀ ਸੀ ਮੈਡਮ ਬਠਿੰਡਾ ਪੂਨਮ ਸਿੰਘ ਜੀਆਂ ਨੇ ਸਨਮਾਨ ਕੀਤਾ ਗਿਆ ਅਤੇ ਸਾਡੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਮੇਰਾ ਬੇਟਾ ਹੋਰ ਉਪਲਬਧੀਆਂ ਨੂੰ ਛੂਏ ਅਤੇ ਇਸ ਲਈ ਅਸੀਂ ਸ਼੍ਰੀ ਰਣਜੀਵ ਜੀ ਅਤੇ ਪੂਨਮ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸ਼ਾਰਪ ਬ੍ਰੇਨ ਰਾਮਪੁਰਾ ਫੂਲ ਦੇ ਐਮ ਡੀ ਹਨ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਬੱਚੇ ਨੂੰ ਇਸ ਰਿਕਾਰਡ ਨੂੰ ਬਣਾਉਣ ਦੀ ਤਿਆਰੀ ਵਿੱਚ?
ਇਹ ਇਸ ਨੂੰ ਇਸ ਰਿਕਾਰਡ ਨੂੰ ਬਣਾਉਣ ਲਈ ਇਹਨੇ ਇੱਕ ਮ ਇੱਕ ਮਹੀਨੇ ਯਾਨੀ ਕਿ ਤੀਹ ਦਿਨਾਂ ਦੀ ਪ੍ਰੈਕਟਿਸ ਕੀਤੀ।
ਸੋ ਇਸ ਰਿਕਾਰਡ ਨੂੰ ਪ੍ਰਾਪਤ ਕਰਨ ਦੇ ਬਾਅਦ ਇਹਨਾਂ ਦਾ ਅਗਲਾ ਗੋਲ ਕੀ ਹੋਏਗਾ ਤੇ ਇਹਨਾਂ ਦੇ ਕੀ ਸੁਪਨੇ ਨੇ?
ਇਹਨਾਂ ਦਾ ਅਗਲਾ ਗੋਲ, ਮੇਰੇ ਬੇਟੇ ਦਾ ਅਗਲਾ ਗੋਲ ਹੈਗਾ ਹੁਣ ਨਵਾਂ ਰਿਕਾਰਡ ਬਣਾਉਣਾ, ਜੋ ਜਿ ਜਿਸ ਦੀ ਇਹ ਪ੍ਰੈਕਟਿਸ ਕਰਨ ਵੀ ਲੱਗ ਗਿਆ ਹੈ, ਯਾਨੀ ਕਿ ਅਤੇ ਅਗਲੇ ਇਹਦੇ ਸੁਪਨੇ ਹੈਗੇ ਆ ਇਹਨੇ ਡਾਕਟਰ ਬਣਨਾ।
ਜਦੋਂ ਇਹਨਾਂ ਨੇ ਲ- ਗੋਲ ਕਾਇਮ ਕਰ ਲਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਸੀ ਅਤੇ ਕਿੱਦਾਂ ਦਾ ਮਾਹੌਲ ਸੀ ਘਰ ਦੇ ਵਿੱਚ?
ਬਹੁਤ ਜ਼ਿਆਦਾ ਖੁਸ਼ੀ ਹੋਈ ਸੀ, ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਸਾਰੇ ਘਰ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਸੀ।
ਮੈਂ ਕੰਗ੍ਰੈਚੁਲੇਟ ਕਰਨਾ ਚਾਹਾਂਗੀ ਇਸ਼ਾਨ ਤਾਇਲ ਦੇ ਪੇਰੈਂਟਸ ਨੂੰ ਔਰ ਉਹਨਾਂ ਦੇ ਜਿਹੜੇ ਇੰਸਟੀਚਿਊਟ ਤੋਂ, ਸ਼ਾਰਪ ਬ੍ਰੇਨਸ ਇੰਸਟੀਚਿਊਟ ਤੋਂ ਇਹਨਾਂ ਦੇ ਜਿਹੜੇ ਕੋਚ ਨੇ ਮਿਸਟਰ ਰੰਜ ਰਣਜੀਵ ਗੋਇਲ ਜੀ। So all of them have been doing a very good work ਔਰ ਜਿਹੜਾ ਬਲਾਈਂਡ ਫੋਲਡਡ ਇਸ ਬੱਚੇ ਨੇ ਮਲਟੀਪਲਸ ਰਿਸਾਈਟ ਕੀਤੇ in the record time, so this is a very good performance and ਬੱਚਾ ਜਿਹੜਾ it is really blessed. ਇੰਨਾ ਆਈਕਿਊ ਹੋਣਾ ਜਿਹੜਾ ਹੈਗਾ, ਇਹ ਆਪਣੇ ਆਪ ਦੇ ਵਿੱਚ ਇੱਕ ਅ, ਪਰਮਾਤਮਾ ਦੀ ਅ, ਦਿੱਤੀ ਹੋਈ ਅ, ਮਿਹਰ ਹੀ ਹੈ ਜੋ ਇਸ ਦਾ ਇੰਨਾ ਅੱਛਾ ਆਈਕਿਊ ਹੈ। ਸੋ ਮੈਂ ਬੱਚੇ ਨੂੰ, ਬੱਚੇ ਦੇ ਪੇਰੈਂਟਸ ਨੂੰ, ਉਸ ਦੇ ਗੁਰੂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ।
ਤੁਹਾਡੇ ਖੇਤਰ 'ਚੋਂ ਮੈਡਮ ਇਸ ਬੱਚੇ ਨੇ ਇੰਨਾ ਵਧੀਆ ਮਤਲਬ ਰਿਕਾਰਡ ਬਣਾਇਆ ਕਿ ਇਹ ਖੇਤਰ ਲਈ ਕੀ ਕਹਿਣਾ ਚਾਹੋਗੇ? ਖੇਤਰ ਲਈ ਵੀ ਇੱਕ ਮਾਣ ਦੀ ਗੱਲ ਹੈ।
ਹਾਂ, ਬਿਲਕੁਲ, ਸਾਰੇ ਖੇਤਰ ਦੇ ਲਈ ਬੜੀ ਮਾਣ ਦੀ ਗੱਲ ਹੈ। ਅਜਿਹੇ ਬੱਚੇ ਜਿਹੜੇ ਹੈਗੇ ਆ, ਉਹ ਅ, ਨਾ ਕਿ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਦੇ ਆ, ਬਲਕਿ ਅੱਗੇ ਜਾ ਕੇ ਆਪਣੇ ਖੇਤਰ ਦਾ ਨਾਮ ਵੀ ਰੌਸ਼ਨ ਕਰਦੇ ਆ। ਤਾਂ ਮੈਂ ਉਮੀਦ ਕਰੂੰਗੀ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਅਸੀਂ ਇਸ ਬੱਚੇ ਨੂੰ ਜਿਹੜਾ ਹੈਗਾ ਕੋਈ ਵੱਡੀਆਂ ਉਪ- ਹੋਰ ਵੀ ਵੱਡੀ ਉਪਲਬਧੀ ਜਿਹੜੀ ਹੈਗੀ ਆ ਉਹ ਦੇਖ।